ਗੁਰੂਦੁਆਰਾ ਦੇਗਸਰ ਸਾਹਿਬ, ਕਟਾਣੀ ਕਲਾਂ। ਇਸ ਸਥਾਨ ਨੂੰ ਸਿੱਖਾਂ ਦੇ ਛੇਵੇਂ ਅਤੇ ਦਸਵੇਂ ਗੁਰੂ ਜੀ ਦੀ ਚਰਨ ਛੋਹ ਪ੍ਰਾਪਤ ਹੈ। ਸੋਲਾਂ ਸੌ ਪਝੱਤਰ ਈਸਵੀ ਦੇ ਵਿੱਚ ਸਿੱਖਾਂ ਦੇ ਛੇਵੇਂ ਗੁਰੂ ਜੀ ਨੇ ਇਸ ਪਵਿੱਤਰ ਬੇਰੀ ਦੇ ਨਾਲ ਵਿਸ਼ਰਾਮ ਕੀਤਾ ਅਤੇ ਇੱਥੇ ਸੱਤ ਤੋਪਾਂ ਆਪਣੇ ਨਾਲ ਲੈ ਆਏ। ਸਤਾਰਾਂ ਸੌ ਇਕਾਹਠ ਈਸਵੀ ਦੇ ਵਿੱਚ ਸਿੱਖਾਂ ਦੇ ਦਸਵੇਂ ਗੁਰੂ ਗੋਬਿੰਦ ਸਿੰਘ ਜੀ ਨੇ ਕੁਝ ਸਿੰਘਾਂ ਨਾਲ ਰਲ ਕੇ ਇੱਥੇ ਦੇਗ ਵਰਤਾਈ। ਉਸ ਸਮੇਂ ਤੋਂ ਹੀ ਇਸ ਸਥਾਨ ਨੂੰ ਗੁਰਦੁਆਰਾ ਦੇਗਸਰ ਦੇ ਨਾਮ ਤੋਂ ਜਾਣਿਆ ਜਾਣ ਲੱਗਾ। ਅਤੇ ਸੰਨ ਅਠਾਰਾਂ ਸੌ ਚੁਰੰਜਾ ਈਸਵੀ ਨੂੰ ਇੱਕ ਅੰਗਰੇਜ਼ ਅਫਸਰ ਦੇ ਦੁਆਰਾ ਇਸ ਬੇਰੀ ਦੀ ਜਗ੍ਹਾ ਤੋਂ ਨਹਿਰ ਕੱਢਣ ਦਾ ਨਿਰਣਾ ਲਿਆ ਗਿਆ ਤੇ ਬੇਰੀ ਪੁੱਟਣ ਲੱਗੇ ਬੇਰੀ ਚੋਂ ਖੂਨ ਨਿਕਲਣ ਲੱਗ ਗਿਆ ਤੇ ਅਫਸਰ ਦੀ ਨਿਗਾਹ ਚਲੀ ਗਈ। ਉਸ ਤੋਂ ਬਾਅਦ ਉਹਨਾਂ ਵੱਲੋਂ ਕਰਵਾਈ ਗਈ ਇਕਵੰਜਾ ਰੁਪਏ ਦੀ ਦੇਗ ਤੋਂ ਬਾਅਦ ਉਹਨਾਂ ਦੀ ਮੁੜ ਨਿਗਾਹ ਵਾਪਸ ਆਈ। ਅਗਰ ਇਸ ਦਾ ਇਤਿਹਾਸ ਤੁਹਾਨੂੰ ਵੀ ਅੱਜ ਪਤਾ ਲੱਗਾ ਹੈ ਤਾਂ ਤੁਸੀਂ ਆਪਣੇ ਮਿੱਤਰਾਂ ਨੂੰ ਸ਼ੇਅਰ ਕਰ ਦਿਓ ਜਾਂ ਤਾਂ ਕਿ ਉਹਨਾਂ ਨੂੰ ਵੀ ਪਤਾ ਲੱਗ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।